ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਦਿਓ ਵਧਾਈਆਂ ਮੇਰੇ ਬੇਟੇ ਨੂੰ। ਮੇਰਾ ਬੇਟਾ ਜੋ ਕਿ ਅੱਜ ਸਕੂਲ ਮੈਚ ਹੋਏ ਸੀਗੇ, ਪੰਜਾਬ ਦੇ ਵਿੱਚ ਜ਼ਿਆਦਾਤਰ ਸਕੂਲ ਆਏ ਸੀ ਪੀ ਸੀ ਐਸ ਸਕੂਲ ਦੀ ਗਰਾਊਂਡ ਦੇ ਵਿੱਚ, ਉੱਥੋਂ ਘੜੀ ਜਿੱਤ ਕੇ ਲਿਆਇਆ ਹੈਗਾ ਜੀ, ਜੋ ਕਿ ਦੂਜੇ ਨੰਬਰ 'ਤੇ ਆਇਆ ਹੈਗਾ। ਇਹ ਇਹਨਾਂ ਦੀ ਟੀਮ ਤਕਰੀਬਨ ਇਹ ਮੈਂ ਸੀਗਾ ਕੈਪਟਨ ਸੀਗਾ ਅਤੇ ਇਹਨਾਂ ਦੀ ਟੀਮ ਸਾਰੀ ਪੀ ਸੀ ਦੂਜੇ ਸਪਰਿੰਗਫੀਲਡ ਸਕੂਲ ਦੀ ਟੀਮ ਸਾਰੀ ਦੂਜੇ ਨੰਬਰ 'ਤੇ ਆਈ ਹੈ ਜੀ। ਉਹਨਾਂ ਨੇ ਆਹ ਘੜੀ ਦਿੱਤੀ ਹੈ ਜੀ ਸੈਕਿੰਡ ਪੋਜੀਸ਼ਨ 'ਤੇ। ਅਤੇ ਦਿਓ ਸਾਰੇ ਜਣੇ ਬਾਈ ਵਧਾਈਆਂ, ਬੱਚੇ ਦਾ ਮਾਣ ਵੱਧਦਾ ਹੈਗਾ। ਅਤੇ ਆਹ ਘੜੀ ਦਿੱਤੀ ਹੈ ਜੀ ਉਹਨਾਂ ਨੇ, ਇਹ ਦੂਜੇ ਨੰਬਰ 'ਤੇ ਆਇਆ ਜੀ ਇਹਨਾਂ ਦੀ ਟੀਮ। ਇਹ ਜੋ ਕਿ ਪੰਜਾਬ ਪੀ ਸੀ ਐਸ ਸਕੂਲ ਦੇ ਗਰਾਊਂਡ ਵਿੱਚ ਮੈਚ ਹੋਇਆ ਸੀਗਾ, ਜੋ ਕਿ ਸਾਰੇ ਤਕਰੀਬਨ ਪੰਜਾਬ ਦੇ ਕਈ ਜ਼ਿਆਦਾਤਰ ਸਕੂਲ ਆਏ ਸੀਗੇ, ਕਈ ਸਕੂਲ ਆਏ ਸੀਗੇ ਅਤੇ ਉੱਥੋਂ ਪਹਿਲੇ ਨੰਬਰ 'ਤੇ ਪੀ ਸੀ ਐਸ ਆਈ ਆ ਟੀਮ, ਦੂਜੇ ਨੰਬਰ 'ਤੇ ਸਪਰਿੰਗਫੀਲਡ ਸਕੂਲ ਦੀ ਟੀਮ ਆਈ ਹੈ ਜੀ। ਉਹਨਾਂ ਨੇ ਆਹ ਨਾਮ ਦਿੱਤਾ ਕਰੀਆਂ। ਓਕੇ ਬਾਈ ਜੀ, ਧੰਨਵਾਦ, thank you. ਅਤੇ ਕਰਿਓ ਬਾਈ ਬਣ ਕੇ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ। ਹਾਂਜੀ ਬਾਈ ਜੀ, ਇੱਕ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਠੀਕ ਹੈ, ਧੰਨਵਾਦ ਬਾਈ ਜੀ ਸਾਰਿਆਂ ਦਾ। ਓਕੇ ਜੀ।